ਫਾਇਰ ਕਲੱਬ ਸਾਡੀ ਇੱਕ ਐਨ ਜੀ ਓ ਸੰਸਥਾ ਬਣੀ ਹੋਈ ਹੈ। ਅਸੀਂ ਜਿੰਨੀਆਂ ਗਰੀਬ ਔਰਤਾਂ ਨੇ, ਉਹਨਾਂ ਨੂੰ ਅਸੀਂ ਕਿੱਤਾ ਸਿਖਾਉਣ ਲਈ, ਸਿਖਲਾਈ ਲਈ ਅੱਗੇ ਲੈ ਕੇ ਆਉਂਦੇ ਹਾਂ। ਕੁਛ ਉਹਨਾਂ ਨੂੰ ਅਸੀਂ ਸਿਖਲਾਈ ਵੀ ਦਿੰਦੇ ਹਾਂ ਤਾਂ ਕਿ ਉਹ ਆਪਣੀ ਰੋਜੀ ਰੋਟੀ ਕਮਾ ਸਕਣ। ਲੁਧਿਆਣੇ ਦੀ ਸੰਸਥਾ ਹੈ ਜੀ ਇਹ, ਰਜਿਸਟਰਡ ਐਨ ਜੀ ਓ ਅਸੀਂ ਕਰਵਾਈ ਹੋਈ ਹੈ ਅਤੇ ਇਹਦੇ ਵਿੱਚ ਅਸੀਂ ਮਹਿਲਾਵਾਂ ਨੂੰ ਅੱਗੇ ਲਿਆਉਣ ਲਈ ਕੰਮ ਕਰਦੇ ਹਾਂ। ਜਿਵੇਂ ਕੁਛ ਮਹਿਲਾਵਾਂ ਨੇ ਜਿਹੜੀਆਂ ਘਰੇਲੂ ਔਰਤਾਂ ਨੇ, ਉਹਨਾਂ ਨੂੰ ਅਸੀਂ ਘਰ ਦੇ ਵਿੱਚ ਹੀ ਕੰਮ ਸਿਖਾਉਂਦੇ ਹਾਂ, ਜਿਵੇਂ ਪਾਪੜ ਬਣਾਉਣੇ, ਅਚਾਰ ਬਣਾਉਣਾ। ਉਹ ਸਾਡੀਆਂ ਬਹੁਤ ਸਾਰੀਆਂ ਜਿਹੜਾ ਕੰਮ ਕਰ ਰਹੇ ਹਾਂ ਅਸੀਂ, ਉਹ ਔਰਤਾਂ ਨੂੰ ਅਸੀਂ ਕੰਮ ਕਰਨ ਲਗਾਇਆ ਹੋਇਆ, ਜਿਹੜੀਆਂ ਘਰ 'ਚ ਬੈਠ ਕੇ ਸਮਾਨ ਬਣਾ ਕੇ ਵੀ ਆਪਣੀਆਂ ਵੇਚ ਰਹੀਆਂ ਨੇ ਅਤੇ ਆਪਣੀ ਕਮਾ ਰਹੀਆਂ ਨੇ। ਅਤੇ ਇਸ ਪ੍ਰਕਾਰ ਅਸੀਂ ਤੀਜ ਫੈਸਟੀਵਲ ਮਨਾਉਂਦੇ ਹਾਂ। ਇਹ ਹਰ ਸਾਲ ਮਨਾਉਂਦੇ ਹਾਂ ਤਾਂ ਕਿ ਪੰਜਾਬੀ ਸੱਭਿਆਚਾਰਕ ਪ੍ਰੋਗਰਾਮ ਹੁੰਦਾ ਸਾਡਾ, ਤਾਂ ਕਿ ਪੰਜਾਬੀ ਸੱਭਿਆਚਾਰ ਅਤੇ ਵਿਰਸੇ ਨੂੰ ਲੋਕ ਭੁੱਲਣ ਨਾ ਅਤੇ ਯਾਦ ਰੱਖਣ। ਅੱਜ ਭੰਗੜਾ ਭੰਗੜਾ ਟੀਮ ਆਈ ਸੀ, ਗਿੱਧਾ, ਭੰਗੜਾ ਅਤੇ ਪੰਜਾਬੀ ਮਿਊਜ਼ਿਕ ਵਗੈਰਾ। ਕਈ ਮਹਿਲਾਵਾਂ ਨੇ ਗਾਇਆ, ਕਈਆਂ ਨੇ ਡਾਂਸ ਕੀਤਾ ਪੰਜਾਬੀ ਗਾਣਿਆਂ 'ਤੇ, ਅਤੇ ਇਹ ਸਾਡਾ ਪ੍ਰੋਗਰਾਮ ਰਿਹਾ।
ਕੈਚ ਫਾਇਰ ਪਰ ਕੈਚ ਫਾਇਰ ਕਲੱਬ ਤੋਂ ਮੈਂ ਡਾਕਟਰ ਦੀਪਿਕਾ ਸਿੰਘ, ਐਸਟ੍ਰੋਲੋਜਰ ਹਾਂ Ludhiana ਤੋਂ। ਐਸੇ ਜਦੋਂ ਲੇਡੀਜ਼ ਨੂੰ ਆਪਣੇ ਆਪ ਨੂੰ ਵਿਅਕਤ ਕਰਨ ਦਾ, ਆਪਣੇ ਇਮੋਸ਼ਨਸ ਨੂੰ ਸ਼ੋਅ ਆਫ ਕਰਨ ਦਾ ਉਹਨਾਂ ਨੂੰ ਮੌਕਾ ਦਿੰਦੇ ਹਾਂ, ਇੱਕ ਪਲੈਟਫਾਰਮ ਦਿੰਦੇ ਹਾਂ, ਜਿਹਦੇ ਵਿੱਚ ਉਹ ਆਪਣੀਆਂ ਭਾਵਨਾਵਾਂ ਨੂੰ ਵਿਅਕਤ ਕਰਦੀਆਂ ਨੇ, ਆਪਣੇ ਆਪ ਨੂੰ ਖੁਸ਼ੀ ਮਹਿਸੂਸ ਕਰਦੀਆਂ ਨੇ ਔਰ ਥੋੜ੍ਹਾ ਜਿਹਾ ਆਪਣੀ ਫੈਮਿਲੀ ਤੋਂ ਪਰੇ ਹੋ ਕੇ ਖੁਦ ਨੂੰ ਖੁਦ ਦੇ ਨਾਲ ਹੀ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਦਾ ਹੈਗਾ ਅਤੇ ਉਹ ਖੁਸ਼ ਹੁੰਦੀਆਂ ਨੇ। ਅਤੇ ਇਸ ਤਰ੍ਹਾਂ ਅਸੀਂ ਹਰ ਸਾਲ ਇਹ ਪ੍ਰੋਗਰਾਮ ਕਰਵਾਉਂਦੇ ਰਹਿੰਦੇ ਹਾਂ ਅਤੇ ਸਾਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ ਆਪਣੀਆਂ ਭੈਣਾਂ ਨੂੰ, ਸਹੇਲੀਆਂ ਨੂੰ ਅੱਗੇ ਲੈ ਕੇ ਆਉਣ ਦੇ ਵਿੱਚ, ਅਤੇ ਅਸੀਂ ਇਹ ਕਰਦੇ ਹੀ ਰਹਿੰਦੇ ਹਾਂ। Thank you.
ਖੰਨੇ ਤੋਂ ਸਾਡੀ ਟੀਮ ਆਈ ਹੋਈ ਹੈ। ਫਾਇਰ ਕਲੱਬ ਸਾਡੀ ਇੱਕ ਐਨ ਜੀ ਓ ਸੰਸਥਾ ਬਣੀ ਹੋਈ ਹੈ। ਅਸੀਂ ਜਿੰਨੀਆਂ ਗਰੀਬ ਔਰਤਾਂ ਨੇ, ਉਹਨਾਂ ਨੂੰ ਅਸੀਂ ਕਿੱਤਾ ਸਿਖਾਉਣ ਲਈ, ਸਿਖਲਾਈ ਲਈ ਅੱਗੇ ਲੈ ਕੇ ਆਉਂਦੇ ਹਾਂ। ਕੁਛ ਉਹਨਾਂ ਨੂੰ ਅਸੀਂ ਸਿਖਲਾਈ ਵੀ ਦਿੰਦੇ ਹਾਂ ਤਾਂ ਕਿ ਉਹ ਆਪਣੀ ਰੋਜੀ ਰੋਟੀ ਕਮਾ ਸਕਣ। ਲੁਧਿਆਣੇ ਦੀ ਸੰਸਥਾ ਹੈ ਜੀ ਇਹ, ਰਜਿਸਟਰਡ ਐਨ ਜੀ ਓ ਅਸੀਂ ਕਰਵਾਈ ਹੋਈ ਹੈ ਅਤੇ ਇਹਦੇ ਵਿੱਚ ਅਸੀਂ ਮਹਿਲਾਵਾਂ ਨੂੰ ਅੱਗੇ ਲਿਆਉਣ ਲਈ ਕੰਮ ਕਰਦੇ ਹਾਂ। ਜਿਵੇਂ ਕੁਛ ਮਹਿਲਾਵਾਂ ਨੇ ਜਿਹੜੀਆਂ ਘਰੇਲੂ ਔਰਤਾਂ ਨੇ, ਉਹਨਾਂ ਨੂੰ ਅਸੀਂ ਘਰ ਦੇ ਵਿੱਚ ਹੀ ਕੰਮ ਸਿਖਾਉਂਦੇ ਹਾਂ, ਜਿਵੇਂ ਪਾਪੜ ਬਣਾਉਣੇ, ਅਚਾਰ ਬਣਾਉਣਾ। ਉਹ ਸਾਡੀਆਂ ਬਹੁਤ ਸਾਰੀਆਂ ਜਿਹੜਾ ਕੰਮ ਕਰ ਰਹੇ ਹਾਂ ਅਸੀਂ, ਉਹ ਔਰਤਾਂ ਨੂੰ ਅਸੀਂ ਕੰਮ ਕਰਨ ਲਗਾਇਆ ਹੋਇਆ, ਜਿਹੜੀਆਂ ਘਰ 'ਚ ਬੈਠ ਕੇ ਸਮਾਨ ਬਣਾ ਕੇ ਵੀ ਆਪਣੀਆਂ ਵੇਚ ਰਹੀਆਂ ਨੇ ਅਤੇ ਆਪਣੀ ਕਮਾ ਰਹੀਆਂ ਨੇ। ਅਤੇ ਇਸ ਪ੍ਰਕਾਰ ਅਸੀਂ ਤੀਜ ਫੈਸਟੀਵਲ ਮਨਾਉਂਦੇ ਹਾਂ। ਇਹ ਹਰ ਸਾਲ ਮਨਾਉਂਦੇ ਹਾਂ ਤਾਂ ਕਿ ਪੰਜਾਬੀ ਸੱਭਿਆਚਾਰਕ ਪ੍ਰੋਗਰਾਮ ਹੁੰਦਾ ਸਾਡਾ, ਤਾਂ ਕਿ ਪੰਜਾਬੀ ਸੱਭਿਆਚਾਰ ਅਤੇ ਵਿਰਸੇ ਨੂੰ ਲੋਕ ਭੁੱਲਣ ਨਾ ਅਤੇ ਯਾਦ ਰੱਖਣ।
ਕਿਹੜੇ ਪ੍ਰੋਗਰਾਮ ਹੋਏ?
ਅੱਜ ਭੰਗੜਾ ਭੰਗੜਾ ਟੀਮ ਆਈ ਸੀ, ਗਿੱਧਾ, ਭੰਗੜਾ ਤੇ ਪੰਜਾਬੀ ਮਿਊਜ਼ਿਕ ਵਗੈਰਾ। ਕਈ ਮਹਿਲਾਵਾਂ ਨੇ ਗਾਇਆ, ਕਈਆਂ ਨੇ ਡਾਂਸ ਕੀਤਾ ਪੰਜਾਬੀ ਗਾਣਿਆਂ ਤੇ, ਤੇ ਇਹ ਸਾਡਾ ਪ੍ਰੋਗਰਾਮ ਰਿਹਾ।
ਕੈਚ ਫਾਇਰ ਪਰ ਕੈਚ ਫਾਇਰ ਕਲੱਬ ਤੋਂ ਮੈਂ ਡਾਕਟਰ ਦੀਪਿਕਾ ਸਿੰਘ, ਐਸਟ੍ਰੋਲੋਜਰ ਹਾਂ Ludhiana ਤੋਂ। ਐਸੇ ਜਦੋਂ ਲੇਡੀਜ਼ ਨੂੰ ਆਪਣੇ ਆਪ ਨੂੰ ਵਿਅਕਤ ਕਰਨ ਦਾ, ਆਪਣੇ ਇਮੋਸ਼ਨਸ ਨੂੰ ਸ਼ੋਅ ਆਫ ਕਰਨ ਦਾ ਉਹਨਾਂ ਨੂੰ ਮੌਕਾ ਦਿੰਦੇ ਹਾਂ, ਇੱਕ ਪਲੇਟਫਾਰਮ ਦਿੰਦੇ ਹਾਂ ਜਿਹਦੇ ਵਿੱਚ ਉਹ ਆਪਣੀਆਂ ਭਾਵਨਾਵਾਂ ਨੂੰ ਵਿਅਕਤ ਕਰਦੀਆਂ ਨੇ, ਆਪਣੇ ਆਪ ਨੂੰ ਖੁਸ਼ੀ ਮਹਿਸੂਸ ਕਰਦੀਆਂ ਨੇ ਔਰ ਥੋੜ੍ਹਾ ਜਿਹਾ ਆਪਣੀ ਫੈਮਿਲੀ ਤੋਂ ਪਰੇ ਹੋ ਕੇ ਖੁਦ ਨੂੰ ਖੁਦ ਦੇ ਨਾਲ ਹੀ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਦਾ ਹੈਗਾ ਅਤੇ ਉਹ ਖੁਸ਼ ਹੁੰਦੀਆਂ ਨੇ। ਅਤੇ ਇਸ ਤਰ੍ਹਾਂ ਅਸੀਂ ਹਰ ਸਾਲ ਇਹ ਪ੍ਰੋਗਰਾਮ ਕਰਵਾਉਂਦੇ ਰਹਿੰਦੇ ਹਾਂ ਅਤੇ ਸਾਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ ਆਪਣੀਆਂ ਭੈਣਾਂ ਨੂੰ, ਸਹੇਲੀਆਂ ਨੂੰ ਅੱਗੇ ਲੈ ਕੇ ਆਉਣ ਦੇ ਵਿੱਚ, ਅਤੇ ਅਸੀਂ ਇਹ ਕਰਦੇ ਹੀ ਰਹਿੰਦੇ ਹਾਂ। Thank you.
ਖੰਨੇ ਤੋਂ ਸਾਡੀ ਟੀਮ ਆਈ ਹੋਈ ਹੈ। ਫਾਇਰ ਕਲੱਬ ਸਾਡੀ ਇੱਕ ਐਨ ਜੀ ਓ ਸੰਸਥਾ ਬਣੀ ਹੋਈ ਹੈ। ਅਸੀਂ ਜਿੰਨੀਆਂ ਗਰੀਬ ਔਰਤਾਂ ਨੇ, ਉਹਨਾਂ ਨੂੰ ਅਸੀਂ ਕਿੱਤਾ ਸਿਖਾਉਣ ਲਈ, ਸਿਖਲਾਈ ਲਈ ਅੱਗੇ ਲੈ ਕੇ ਆਉਂਦੇ ਹਾਂ। ਕੁਛ ਉਹਨਾਂ ਨੂੰ ਅਸੀਂ ਸਿਖਲਾਈ ਵੀ ਦਿੰਦੇ ਹਾਂ ਤਾਂ ਕਿ ਉਹ ਆਪਣੀ ਰੋਜੀ ਰੋਟੀ ਕਮਾ ਸਕਣ। ਲੁਧਿਆਣੇ ਦੀ ਸੰਸਥਾ ਹੈ ਜੀ ਇਹ, ਰਜਿਸਟਰਡ ਐਨ ਜੀ ਓ ਅਸੀਂ ਕਰਵਾਈ ਹੋਈ ਹੈ ਤੇ ਇਹਦੇ ਵਿੱਚ ਅਸੀਂ ਮਹਿਲਾਵਾਂ ਨੂੰ ਅੱਗੇ ਲਿਆਉਣ ਲਈ ਕੰਮ ਕਰਦੇ ਹਾਂ। ਜਿਵੇਂ ਕੁਝ ਮਹਿਲਾਵਾਂ ਨੇ ਜਿਹੜੀਆਂ ਘਰੇਲੂ ਔਰਤਾਂ ਨੇ, ਉਹਨਾਂ ਨੂੰ ਅਸੀਂ ਘਰ ਦੇ ਵਿੱਚ ਹੀ ਕੰਮ ਸਿਖਾਉਂਦੇ ਹਾਂ, ਜਿਵੇਂ ਪਾਪੜ ਬਣਾਉਣੇ, ਅਚਾਰ ਬਣਾਉਣਾ। ਉਹ ਸਾਡੀਆਂ ਬਹੁਤ ਸਾਰੀਆਂ ਜਿਹੜਾ ਕੰਮ ਕਰ ਰਹੇ ਹਾਂ ਅਸੀਂ, ਉਹ ਔਰਤਾਂ ਨੂੰ ਅਸੀਂ ਕੰਮ ਕਰਨ ਲਗਾਇਆ ਹੋਇਆ, ਜਿਹੜੀਆਂ ਘਰ 'ਚ ਬੈਠ ਕੇ ਸਮਾਨ ਬਣਾ ਕੇ ਵੀ ਆਪਣੀਆਂ ਵੇਚ ਰਹੀਆਂ ਨੇ ਤੇ ਆਪਣੀ ਕਮਾ ਰਹੀਆਂ ਨੇ। ਤੇ ਇਸ ਪ੍ਰਕਾਰ ਅਸੀਂ ਤੀਜ ਫੈਸਟੀਵਲ ਮਨਾਉਂਦੇ ਹਾਂ। ਇਹ ਹਰ ਸਾਲ ਮਨਾਉਂਦੇ ਹਾਂ ਤਾਂ ਕਿ ਪੰਜਾਬੀ ਸੱਭਿਆਚਾਰਕ ਪ੍ਰੋਗਰਾਮ ਹੁੰਦਾ ਸਾਡਾ, ਤਾਂ ਕਿ ਪੰਜਾਬੀ ਸੱਭਿਆਚਾਰ ਤੇ ਵਿਰਸੇ ਨੂੰ ਲੋਕੀ ਭੁੱਲਣ ਨਾ ਤੇ ਯਾਦ ਰੱਖਣ।
ਅੱਜ ਪੰਜਾਬੀ ਵਿਰਸੇ ਤੇ ਕਿਹੜੇ ਕਿਹੜੇ ਪ੍ਰੋਗਰਾਮ ਹੋਏ?
ਅੱਜ ਭੰਗੜਾ ਭੰਗੜਾ ਟੀਮ ਆਈ ਸੀ, ਗਿੱਧਾ, ਭੰਗੜਾ ਤੇ ਪੰਜਾਬੀ ਮਿਊਜ਼ਿਕ ਵਗੈਰਾ। ਕਈ ਮਹਿਲਾਵਾਂ ਨੇ ਗਾਇਆ, ਕਈਆਂ ਨੇ ਡਾਂਸ ਕੀਤਾ ਪੰਜਾਬੀ ਗਾਣਿਆਂ ਤੇ, ਤੇ ਇਹ ਸਾਡਾ ਪ੍ਰੋਗਰਾਮ ਰਿਹਾ।
ਕੈਚ ਫਾਇਰ ਪਰ ਕੈਚ ਫਾਇਰ ਕਲੱਬ ਤੋਂ ਮੈਂ ਡਾਕਟਰ ਦੀਪਿਕਾ ਸਿੰਘ, ਐਸਟ੍ਰੋਲੋਜਰ ਹਾਂ Ludhiana ਤੋਂ। ਐਸੇ ਜਦੋਂ ਲੇਡੀਜ਼ ਨੂੰ ਆਪਣੇ ਆਪ ਨੂੰ ਵਿਅਕਤ ਕਰਨ ਦਾ, ਆਪਣੇ ਇਮੋਸ਼ਨਸ ਨੂੰ ਸ਼ੋਅ ਆਫ ਕਰਨ ਦਾ ਉਹਨਾਂ ਨੂੰ ਮੌਕਾ ਦਿੰਦੇ ਹਾਂ, ਇੱਕ ਪਲੇਟਫਾਰਮ ਦਿੰਦੇ ਹਾਂ ਜਿਹਦੇ ਵਿੱਚ ਉਹ ਆਪਣੀਆਂ ਭਾਵਨਾਵਾਂ ਨੂੰ ਵਿਅਕਤ ਕਰਦੀਆਂ ਨੇ, ਆਪਣੇ ਆਪ ਨੂੰ ਖੁਸ਼ੀ ਮਹਿਸੂਸ ਕਰਦੀਆਂ ਨੇ ਔਰ ਥੋੜ੍ਹਾ ਜਿਹਾ ਆਪਣੀ ਫੈਮਿਲੀ ਤੋਂ ਪਰੇ ਹੋ ਕੇ ਖੁਦ ਨੂੰ ਖੁਦ ਦੇ ਨਾਲ ਹੀ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਦਾ ਹੈਗਾ ਅਤੇ ਉਹ ਖੁਸ਼ ਹੁੰਦੀਆਂ ਨੇ। ਅਤੇ ਇਸ ਤਰ੍ਹਾਂ ਅਸੀਂ ਹਰ ਸਾਲ ਇਹ ਪ੍ਰੋਗਰਾਮ ਕਰਵਾਉਂਦੇ ਰਹਿੰਦੇ ਹਾਂ ਅਤੇ ਸਾਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ ਆਪਣੀਆਂ ਭੈਣਾਂ ਨੂੰ, ਸਹੇਲੀਆਂ ਨੂੰ ਅੱਗੇ ਲੈ ਕੇ ਆਉਣ ਦੇ ਵਿੱਚ, ਅਤੇ ਅਸੀਂ ਇਹ ਕਰਦੇ ਹੀ ਰਹਿੰਦੇ ਹਾਂ। Thank you.
ਖੰਨੇ ਤੋਂ ਸਾਡੀ ਟੀਮ ਆਈ ਹੋਈ ਹੈ।
ਫਾਇਰ ਕਲੱਬ ਸਾਡੀ ਇੱਕ ਐਨ ਜੀ ਓ ਸੰਸਥਾ ਬਣੀ ਹੋਈ ਹੈ। ਅਸੀਂ ਜਿੰਨੀਆਂ ਗਰੀਬ ਔਰਤਾਂ ਨੇ, ਉਹਨਾਂ ਨੂੰ ਅਸੀਂ ਕਿੱਤਾ ਸਿਖਾਉਣ ਲਈ, ਸਿਖਲਾਈ ਲਈ ਅੱਗੇ ਲੈ ਕੇ ਆਉਂਦੇ ਹਾਂ। ਕੁਛ ਉਹਨਾਂ ਨੂੰ ਅਸੀਂ ਸਿਖਲਾਈ ਵੀ ਦਿੰਦੇ ਹਾਂ ਤਾਂ ਕਿ ਉਹ ਆਪਣੀ ਰੋਜੀ ਰੋਟੀ ਕਮਾ ਸਕਣ।
ਇਹ ਸੰਸਥਾ ਕਿੱਥੇ ਬਣਾਈ ਗਈ?
ਲੁਧਿਆਣੇ ਦੀ ਸੰਸਥਾ ਹੈ ਜੀ ਇਹ, ਰਜਿਸਟਰਡ ਐਨ ਜੀ ਓ ਅਸੀਂ ਕਰਵਾਈ ਹੋਈ ਹੈ ਤੇ ਇਹਦੇ ਵਿੱਚ ਅਸੀਂ ਮਹਿਲਾਵਾਂ ਨੂੰ ਅੱਗੇ ਲਿਆਉਣ ਲਈ ਕੰਮ ਕਰਦੇ ਹਾਂ। ਜਿਵੇਂ ਕੁਝ ਮਹਿਲਾਵਾਂ ਨੇ ਜਿਹੜੀਆਂ ਘਰੇਲੂ ਔਰਤਾਂ ਨੇ, ਉਹਨਾਂ ਨੂੰ ਅਸੀਂ ਘਰ ਦੇ ਵਿੱਚ ਹੀ ਕੰਮ ਸਿਖਾਉਂਦੇ ਹਾਂ, ਜਿਵੇਂ ਪਾਪੜ ਬਣਾਉਣੇ, ਅਚਾਰ ਬਣਾਉਣਾ। ਉਹ ਸਾਡੀਆਂ ਬਹੁਤ ਸਾਰੀਆਂ ਜਿਹੜਾ ਕੰਮ ਕਰ ਰਹੇ ਹਾਂ ਅਸੀਂ, ਉਹ ਔਰਤਾਂ ਨੂੰ ਅਸੀਂ ਕੰਮ ਕਰਨ ਲਗਾਇਆ ਹੋਇਆ, ਜਿਹੜੀਆਂ ਘਰ 'ਚ ਬੈਠ ਕੇ ਸਮਾਨ ਬਣਾ ਕੇ ਵੀ ਆਪਣੀਆਂ ਵੇਚ ਰਹੀਆਂ ਨੇ ਤੇ ਆਪਣੀ ਕਮਾ ਰਹੀਆਂ ਨੇ। ਤੇ ਇਸ ਪ੍ਰਕਾਰ ਅਸੀਂ ਤੀਜ ਫੈਸਟੀਵਲ ਮਨਾਉਂਦੇ ਹਾਂ। ਇਹ ਹਰ ਸਾਲ ਮਨਾਉਂਦੇ ਹਾਂ ਤਾਂ ਕਿ ਪੰਜਾਬੀ ਸੱਭਿਆਚਾਰਕ ਪ੍ਰੋਗਰਾਮ ਹੁੰਦਾ ਸਾਡਾ, ਤਾਂ ਕਿ ਪੰਜਾਬੀ ਸੱਭਿਆਚਾਰ ਤੇ ਵਿਰਸੇ ਨੂੰ ਲੋਕੀ ਭੁੱਲਣ ਨਾ ਤੇ ਯਾਦ ਰੱਖਣ।
ਅੱਜ ਪੰਜਾਬੀ ਵਿਰਸੇ ਤੇ ਕਿਹੜਾ ਕਿਹੜਾ ਪ੍ਰੋਗਰਾਮ ਹੋਇਆ?
ਜਿੰਨੀਆਂ ਵੀ ਸਾਡੇ ਦੌਰਾਨ ਮੀਡੀਆ ਟੀਮਾਂ ਪਹੁੰਚੀਆਂ ਨੇ, ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰਾਨਾ।
ਅੱਜ ਭੰਗੜਾ ਭੰਗੜਾ ਟੀਮ ਆਈ ਸੀ, ਗਿੱਧਾ, ਭੰਗੜਾ ਤੇ ਪੰਜਾਬੀ ਮਿਊਜ਼ਿਕ ਵਗੈਰਾ। ਕਈ ਮਹਿਲਾਵਾਂ ਨੇ ਗਾਇਆ, ਕਈਆਂ ਨੇ ਡਾਂਸ ਕੀਤਾ ਪੰਜਾਬੀ ਗਾਣਿਆਂ ਤੇ, ਤੇ ਇਹ ਸਾਡਾ ਪ੍ਰੋਗਰਾਮ ਰਿਹਾ।
ਕੈਚ ਫਾਇਰ ਪਰ ਕੈਚ ਫਾਇਰ ਕਲੱਬ ਤੋਂ ਮੈਂ ਡਾਕਟਰ ਦੀਪਿਕਾ ਸਿੰਘ, ਐਸਟ੍ਰੋਲੋਜਰ ਹਾਂ Ludhiana ਤੋਂ। ਐਸੇ ਜਦੋਂ ਲੇਡੀਜ਼ ਨੂੰ ਆਪਣੇ ਆਪ ਨੂੰ ਵਿਅਕਤ ਕਰਨ ਦਾ, ਆਪਣੇ ਇਮੋਸ਼ਨਸ ਨੂੰ ਸ਼ੋਅ ਆਫ ਕਰਨ ਦਾ ਉਹਨਾਂ ਨੂੰ ਮੌਕਾ ਦਿੰਦੇ ਹਾਂ, ਇੱਕ ਪਲੇਟਫਾਰਮ ਦਿੰਦੇ ਹਾਂ ਜਿਹਦੇ ਵਿੱਚ ਉਹ ਆਪਣੀਆਂ ਭਾਵਨਾਵਾਂ ਨੂੰ ਵਿਅਕਤ ਕਰਦੀਆਂ ਨੇ, ਆਪਣੇ ਆਪ ਨੂੰ ਖੁਸ਼ੀ ਮਹਿਸੂਸ ਕਰਦੀਆਂ ਨੇ ਔਰ ਥੋੜ੍ਹਾ ਜਿਹਾ ਆਪਣੀ ਫੈਮਿਲੀ ਤੋਂ ਪਰੇ ਹੋ ਕੇ ਖੁਦ ਨੂੰ ਖੁਦ ਦੇ ਨਾਲ ਹੀ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਦਾ ਹੈਗਾ ਅਤੇ ਉਹ ਖੁਸ਼ ਹੁੰਦੀਆਂ ਨੇ। ਅਤੇ ਇਸ ਤਰ੍ਹਾਂ ਅਸੀਂ ਹਰ ਸਾਲ ਇਹ ਪ੍ਰੋਗਰਾਮ ਕਰਵਾਉਂਦੇ ਰਹਿੰਦੇ ਹਾਂ ਅਤੇ ਸਾਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ ਆਪਣੀਆਂ ਭੈਣਾਂ ਨੂੰ, ਸਹੇਲੀਆਂ ਨੂੰ ਅੱਗੇ ਲੈ ਕੇ ਆਉਣ ਦੇ ਵਿੱਚ, ਅਤੇ ਅਸੀਂ ਇਹ ਕਰਦੇ ਹੀ ਰਹਿੰਦੇ ਹਾਂ। Thank you.
ਖੰਨੇ ਤੋਂ ਸਾਡੀ ਟੀਮ ਆਈ ਹੋਈ ਹੈ।